ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਚਹਿਲ ਮਾਨਸਾ ਵਾਲਾ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪਸ਼ੂਆਂ 'ਤੇ ਲੱਗਣ ਵਾਲੀਆਂ ਲਾਈਟਾਂ। ਇਹ ਪਸ਼ੂਆਂ ਨੂੰ ਮੱਛਰਾਂ ਤੋਂ ਬਚਾਉਂਦੀਆਂ ਨੇ। ਇਹ ਜਿਹੜੇ ਆਪਾਂ ਪਸ਼ੂਆਂ ਦੇ ਮੱਛਰਾਂ ਦਾ ਬਲਬ ਲਗਾ ਦਿੰਦੇ ਨਾ, ਉਹਨਾਂ ਨਾਲੋਂ ਇਹ ਵੱਧ ਫਾਇਦਾ ਕਰਦੀਆਂ ਨੇ ਦੋਸਤੋ। ਉਹ ਛੇਤੀ ਖਰਾਬ ਹੋ ਜਾਂਦੇ ਆ, ਇਹ ਖਰਾਬ ਨਹੀਂ ਹੁੰਦੇ। ਇਹਨਾਂ ਦਾ ਰਿਜ਼ਲਟ ਵੀ 100 ਚੋਂ 100% ਹੈਗਾ। ਇਹ ਲਾਈਟ ਨਿੱਕੀ ਲਾਈਟ ਹੈਗੀ ਅਤੇ ਇਹ 12 ਵੋਲਟ 'ਤੇ ਚੱਲਣ ਵਾਲੀ ਲਾਈਟ ਹੈ। ਇਹਨਾਂ ਦਾ ਰਿਜ਼ਲਟ ਬਹੁਤ ਵਧੀਆ ਦੋਸਤੋ। ਜੇ ਕਈ ਵਾਰੀ ਇਹ ਨੀਚੇ ਟੁੱਟ ਕੇ ਗਿਰ ਵੀ ਜਾਣ ਤਾਂ ਪਸ਼ੂ ਖਾ ਲੈਣ, ਤਾਂ ਪਸ਼ੂਆਂ ਨੂੰ ਕਰੰਟ ਨਹੀਂ ਲੱਗੂਗਾ। ਕਿਉਂ ਆਹ ਨੀਚੇ ਸਾਡੇ ਪਸ਼ੂ, ਇੱਥੇ ਅਸੀਂ ਪਸ਼ੂ ਬੰਨ੍ਹਦੇ ਹਾਂ, ਇੱਧਰ ਵੀ ਹੁੰਦੇ ਆ, ਇੱਧਰ ਵੀ ਹੁੰਦੇ ਆ, ਉੱਪਰ ਇਹ ਲਾਈਟਾਂ ਚੱਲਦੀਆਂ ਹੁੰਦੀਆਂ ਨੇ। ਨਾ ਆਪਾਂ ਨੂੰ ਧੂੰਈ ਪਾਉਣ ਦੀ ਲੋੜ ਹੈ, ਨਾ ਧੂੰਆਂ ਕਰਨ ਦੀ ਲੋੜ ਹੈ, ਨਾ ਪੱਖਾ ਲਾਉਣ ਦੀ ਲੋੜ ਹੈ। ਇਹ ਲਾਈਟਾਂ ਦੇ ਥੱਲੇ ਜਦੋਂ ਪਸ਼ੂ ਬੰਨ੍ਹ ਤੇ ਪਸ਼ੂ ਆਰਾਮ ਨਾਲ ਬੈਠਣਗੇ। ਇਹਨਾਂ ਨੂੰ ਸਾਨੂੰ ਪਿਛਲੇ 3 ਸਾਲਾਂ ਤੋਂ ਵਰਤ ਰਹੇ ਹਾਂ ਅਸੀਂ, ਰਿਜ਼ਲਟ ਬਹੁਤ ਸੋਹਣਾ ਆ ਰਿਹਾ ਇਹਨਾਂ ਦਾ। ਤਕਰੀਬਨ ਅਸੀਂ ਕਮਰੇ ਦੇ ਅੰਦਰ ਵੀ ਪਸ਼ੂਆਂ ਦੇ ਲਾਈਆਂ ਹੋਈਆਂ ਨੇ ਅਤੇ ਬਾਹਰ ਵੀ ਇਹ ਸਾਰੇ ਲਾਈਆਂ ਹੋਈਆਂ ਨੇ। ਇਹ ਤੁਹਾਨੂੰ 12 ਵੋਲਟ 'ਤੇ ਚੱਲਦੀਆਂ ਨੇ ਇਹ। ਜੇ ਆਪਾਂ ਆਹ 12 ਵੋਲਟ ਇਹਦੇ 'ਚ ਅਡਾਪਟਰ ਲਾਇਆ ਹੋਇਆ ਆਪਾਂ, ਇਹ ਅਡਾਪਟਰ 'ਚੋਂ ਕਰੰਟ ਜਾਂਦਾ ਇਸ ਨੂੰ, ਵਾਇਰ ਰਾਹੀਂ ਆਪਾਂ ਇਹਨਾਂ ਨੂੰ ਕਰੰਟ ਦਿੱਤਾ ਹੋਇਆ ਹੈਗਾ। ਰਿਜ਼ਲਟ ਬਹੁਤ ਹੀ ਸੋਹਣਾ ਇਹਨਾਂ ਦਾ। ਇਹ ਕਮ ਸੇ ਕਮ ਵੀ ਆਪਾਂ 10 ਲਾਈਟਾਂ ਲਗਾਈਆਂ ਹੋਈਆਂ ਨੇ। ਇਹ ਨਿੱਕੀ ਲਾਈਟ ਆਉਂਦੀ ਆ ਬਾਜ਼ਾਰ 'ਚੋਂ, ਆਪਾਂ ਨੂੰ ਆਮ ਹੀ ਮਿਲ ਜਾਂਦੀ ਹੈ ਇਹ ਚੀਜ਼। ਇਹ ਲਾਈਟ ਹੈ ਜਿਹੜੀ ਆਪਾਂ ਨੂੰ, ਇਹ ਨਿੱਕੀ ਲਾਈਟ ਵਰਤੀ ਆਪਾਂ ਇਹਦੇ 'ਚ। ਮੱਛਰ ਵਾਲੇ ਬਲਬ ਨਾਲੋਂ ਬਹੁਤ ਸੋਹਣਾ ਰਿਜ਼ਲਟ ਹੈ ਇਹਦਾ। ਉਹ ਜੇ ਕੰਮ ਘੱਟ ਕਰਦਾ ਹੈਗਾ, ਪਰ ਇਹ ਉਹਦੇ ਨਾਲੋਂ ਕੰਮ ਦੁੱਗਣਾ ਕਰੂਗਾ। ਇਹ ਚੀਜ਼ ਤੁਸੀਂ ਇੱਕ ਵਾਰੀ ਲਾ ਕੇ ਵਰਤ ਕੇ ਦੇਖਿਓ ਇਹਨੂੰ। ਪਸ਼ੂ ਜਦੋਂ ਤੁਸੀਂ ਇੱਕ ਵਾਰੀ ਇਹਦੇ ਨੀਚੇ ਬੰਨ੍ਹ ਤੇ ਛੱਡਤੀਆਂ, ਮੱਛਰ ਨਾ ਆਊਗਾ ਪਸ਼ੂਆਂ ਕੋਲੇ, ਪਸ਼ੂ ਆਰਾਮ ਨਾਲ ਬੈਠਣਗੇ ਨੀਚੇ। ਸਾਰਿਆਂ ਨਾਲੋਂ ਵਧੀਆ ਚੀਜ਼ ਤਿਆਰ ਕਰੀ ਆਪਾਂ ਇਹ, ਬਹੁਤ ਸੋਹਣੀ ਚੀਜ਼ ਹੈ ਇਹ। ਆਪਾਂ ਘਰੇ ਵੀ ਤਿਆਰ ਕਰ ਸਕਦੇ ਹਾਂ ਇਹਨੂੰ ਸਮਾਨ ਲਿਆ ਕੇ। ਇੱਕ ਆਪਾਂ ਨੂੰ ਕੱਚੀ ਤਾਰ ਚਾਹੀਦੀ ਹੈ ਅਤੇ ਇੱਕ ਆਪਾਂ ਨੂੰ ਇਹ ਲਾਈਟਾਂ ਚਾਹੀਦੀਆਂ। ਜਿੰਨੇ ਆਪਣੇ ਘਰੇ ਪਸ਼ੂ ਆ, ਉਸ ਮੁਤਾਬਕ ਆਪਾਂ ਲਾਈਟਾਂ ਲਿਆ ਆਉਣੀਆਂ ਹੈਗੀਆਂ। ਇਹ ਆਰਾਮ ਨਾਲ ਸੌਖੀਆਂ ਤਿਆਰ ਹੋ ਜਾਂਦੀਆਂ ਨੇ ਘਰੇ। ਇਹ ਬਹੁਤ ਵਧੀਆ ਚੀਜ਼ ਹੈ, ਰਿਜ਼ਲਟ ਇਹਦਾ ਬਹੁਤ ਵਧੀਆ, 100 ਚੋਂ 100% ਰਿਜ਼ਲਟ ਹੈ ਇਹਦਾ। ਹੁਣ ਆਪਾਂ ਨੂੰ ਮੌਸਮ ਥੋੜ੍ਹਾ ਜਿਹਾ ਖਰਾਬ ਰਹਿੰਦਾ ਹੈਗਾ, ਬਾਰਿਸ਼ ਦਾ ਕਰਕੇ ਮੱਛਰ ਜ਼ਿਆਦਾ ਹੈ। ਇਹ ਬਹੁਤ ਵਧੀਆ ਚੀਜ਼ ਹੈ। ਜੇ ਵੀਡੀਓ ਚੰਗੀ ਲੱਗੀ ਤਾਂ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰਿਓ।